ਸਾਰੇ ਵੀਵਰਸ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਅ, ਅਸੀਂ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਦੇ ਵਿੱਚ N I C U section ਦੇ ਵਿੱਚ ਆਏ ਹਾਂ। ਮੈਂ Doctor Ajeshwar Mahant, pediatrician and neonatologist at Gurdaspur Medicity Hospital। ਜਿਵੇਂ ਕਿ ਸਾਰੇ ਵੀਵਰਸ ਨੂੰ ਪਤਾ ਕਿ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਦੇ ਵਿੱਚ ਮਲਟੀ ਸਪੈਸ਼ਲਿਟੀ ਡਿਪਾਰਟਮੈਂਟਸ ਨੇ, ਜਿਹਦੇ ਵਿੱਚ surgical, laparoscopic surgery, gynecology, dental, gastroenterology, neuro surgery, ਇਹ ਸਾਰੇ ਵਿੰਗਸ ਆਪਰੇਟਿਵ ਨੇ। ਇਹਦੇ ਨਾਲ ਨਾਲ ਅੱਜ ਅਸੀਂ ਸਪੈਸ਼ਲ ਗੱਲ ਕਰਾਂਗੇ N I C U wing ਦੀ, ਨਿਓਨੇਟਲ I C U care unit। ਔਰ ਇਹ ਸਾਡਾ N I C U seven bedded N I C U ਹੈ, ਜਿੱਥੇ ਕਿ ਅਸੀਂ ਟਾਈਮ ਤੋਂ ਪਹਿਲੇ ਹੋਏ ਬੱਚੇ ਜਾਂ ਜੌਂਡਿਸ ਵਾਲੇ, ਸੈਪਸਿਸ, ਆਰਡੀਐਸ, ਪ੍ਰੀਮੈਚੁਰ ਬੱਚਿਆਂ ਨੂੰ ਇੱਥੇ ਵਾਰਮਰ 'ਚ ਰੱਖਦੇ ਹਾਂ। ਸਾਡਾ N I C U ਦੇ ਵਿੱਚ ਅ, ਬਿਲਕੁਲ ਇਨਫੈਕਸ਼ਨ ਕੰਟਰੋਲ ਦਾ ਧਿਆਨ ਰੱਖਿਆ ਜਾਂਦਾ ਹੈ। ਇਹਦੇ ਜਿਹੜਾ ਬੇਸ ਹੈਗਾ, ਬਿਲਕੁਲ ਐਂਟੀ ਫੰਗਲ ਮੈਟ ਹੈ। ਤੁਹਾਨੂੰ ਕੰਧਾਂ ਤੇ ਵੀ anti bacterial, anti fungal paints ਮਿਲੇਗਾ ਔਰ ਲੇਟੈਸਟ ਤੇ ਮਾਡਰਨ ਇਕਵਿਪਮੈਂਟਸ ਤੇ ਮਾਡਰਨ ਵਾਰਮਰਸ ਇੱਥੇ ਅਵੇਲੇਬਲ ਨੇ। ਔਰ ਇਹਦੇ ਨਾਲ ਨਾਲ ਸਾਡੇ ਕੋਲ ਜਿਹੜੇ ਬੱਚੇ ਪ੍ਰੀਮੈਚੁਰ ਹੁੰਦੇ ਆ, ਜਿਨ੍ਹਾਂ ਦੇ ਬੱਚਿਆਂ ਦੇ ਬਰਥ ਤੋਂ ਪਹਿਲੇ ਪੈਦਾ ਹੁੰਦੇ, ਜਿਨ੍ਹਾਂ ਦੇ ਫੇਫੜੇ ਨਹੀਂ ਖੁੱਲਦੇ, ਉਹਨਾਂ ਨੂੰ ਮੈਨੇਜ ਕਰਨ ਲਈ ਸਾਡੇ ਕੋਲ ਮਾਡਰਨ ਵੈਂਟੀਲੇਟਰਸ ਹੈਗੇ ਆ along with bubble C PAP machines ਹੈਗੀਆਂ, ਫੋਟੋਥੈਰੇਪੀ ਮਸ਼ੀਨਸ ਹੈਗੀਆਂ। ਔਰ ਜਿਹੜੇ ਸਾਡੇ ਇਨਬੋਰਨ ਡਿਲੀਵਰੀਜ਼ ਹੁੰਦੀਆਂ, ਉਹਨਾਂ ਨੂੰ ਇੱਕ ਇਹ ਬ- ਇੱਕ ਇਹ ਸਹੂਲੀਅਤ ਹੈਗੀ ਹੈ ਕਿ ਇੱਥੇ ਡਿਲੀਵਰੀ ਕਰਾ ਕੇ ਬੱਚੇ ਨੂੰ ਕਿਤੇ ਹੋਰ ਸ਼ਿਫਟ ਕਰਨ ਦੀ ਲੋੜ ਨਹੀਂ ਪੈਂਦੀ। ਇਮੀਡੀਏਟਲੀ ਆਪਰੇਸ਼ਨ ਥੀਏਟਰ ਚੋਂ ਅੰਡਰ ਗਾਈਡੈਂਸ ਬੱਚਾ ਸਿੱਧਾ N I C U 'ਚ ਐਡਮਿਟ ਹੋ ਜਾਂਦਾ ਤੇ ਜਿਹੜਾ ਉਹਦਾ ਟਰੈਵਲ ਟਾਈਮ ਹੈ, ਉਹ ਬਚਣ ਕਰਕੇ ਉਹਦਾ ਜਿਹੜਾ ਆਊਟਕਮ ਹੈ, ਬਹੁਤ ਇੰਪਰੂਵ ਹੋ ਜਾਂਦਾ ਹੈ। ਔਰ ਮੈਂ ਸਾਰੇ ਵੀਵਰਸ ਨੂੰ ਅ, ਦੱਸਣਾ ਚਾਹਾਂਗਾ ਕਿ ਇਸ ਤਰ੍ਹਾਂ ਦੀ ਮਦਰ ਤੇ ਚਾਈਲਡ ਕੇਅਰ ਬਹੁਤ ਵਧੀਆ ਹੈ ਸਾਡੇ ਹਸਪੀਟਲ। ਹਰ ਤਰ੍ਹਾਂ ਦੀ ਹਾਈ ਰਿਸਕ ਡਿਲੀਵਰੀਜ਼ ਔਰ ਨਿਊ ਬੋਰਨ ਬੇਬੀ ਕੇਅਰ ਸਾਡੇ ਹਸਪੀਟਲ ਅਵੇਲੇਬਲ ਹੈ। Thank you.